ਵੇਖੋ ਜੀ, ਜੱਜ ਦੇ ਵਿੱਚ ਹੁੰਦੀ ਆ ਝੋਨੇ ਲੱਗੀ ਆ।
ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਆ ਜਦੋਂ ਪਹਿਲੇ ਦਿਨ ਬੰਨ ਟੁੱਟਾ, ਇੱਥੋਂ ਟੁੱਟਾ ਜਾਂ ਘੋਨੇਵਾਲ ਪਿੰਡ ਤੋਂ ਆ ਸਾਹਮਣੇ ਜਿੱਥੋਂ ਬੰਨ ਟੁੱਟਾ ਸੀ। ਹੁਣ ਪਾਣੀ ਦੀ ਰਫ਼ਤਾਰ ਬਿਲਕੁਲ ਘਟ ਗਈ ਆ, ਪਰ ਅੱਗੇ ਪਾਣੀ ਹੈਗਾ ਜ਼ਿਆਦਾ, ਪਰ ਇੱਥੋਂ ਰਫ਼ਤਾਰ ਬਿਲਕੁਲ ਘਟ ਗਈ ਪਾਣੀ ਦੀ ਹੁਣ।
ਕੋਈ ਪੁਸਤਾ ਪੁਰਤੀ ਕਿਸੇ ਕਿਸਮ ਦੀ ਤੇ ਅਸੀਂ ਉਹਦੇ ਨਹੀਂ।
ਕਿਹੜੇ ਦੇ ਇੱਧਰ?
ਹਾਂਜੀ, ਉਹ ਸਾਹਮਣੇ ਜੀ।
ਉੱਥੇ ਰਾਹ ਹੈਗਾ,
ਰਾਹ ਨਹੀਂ ਨਾ ਹੈਗਾ।
ਇਹ ਰਾਹ ਕਿਹੜਾ ਕੋ ਜਾਵੇ?
ਬਸ ਇਹ ਗੱਲ ਤੇ ਮਜਬੂਰੀ ਰਾਹ ਦੀ ਹੈ ਨਾ।
ਰਾਹ ਦੇ ਗੱਲ ਜੀ।
ਅੱਛਾ, ਹੁਣ ਅਸੀਂ ਘੋਨੇ ਵੱਲ ਨੂੰ ਜਾਣਾ ਤੇ ਨਹੀਂ ਇੱਧਰ ਨੂੰ ਆ ਥੋੜੇ ਜਿਹਾ ਲੰਘ ਜੀ।
ਹੁਣ ਤੁਸੀਂ ਕੋਈ ਆਓ ਛੜਕੇ ਪਾਓ, ਵੇਖ ਲਓ, ਚੈੱਕ ਕਰ ਲਓ।
ਵਾਹਿਗੁਰੂ ਵਾਹਿਗੁਰੂ।
ਡੱਬੀ ਤੋਂ ਬਾਕੀ ਤੇ ਛੱਡ ਦੋ ਕਿਤੇ।
ਪਾਣੀ ਨਾਲ ਗੁਜ਼ਾਰਾ ਕੀਤਾ ਹੈਗਾ ਉਹਦਾ, ਨਲਕਾ ਵੀ ਨਹੀਂ ਹੈਗਾ ਕੋਈ ਪਾਣੀ ਦਾ।
ਅੱਛਾ ਜੀ,
ਦੋ ਘਰ ਨੇ, ਹੜ੍ਹ ਦਾ ਹੀ ਪਾਣੀ ਪੈਂਦਾ ਦੋਵਾਂ
ਹਾਂਜੀ,
ਵਾਹਿਗੁਰੂ। ਵਾਹਿਗੁਰੂ।
ਘਰਾਂ ਨੂੰ।
ਵੀਰ ਕਹਿੰਦਾ ਕਿ ਯਾਰ ਪਾਣੀ ਪੀ ਕੇ ਗੁਜ਼ਾਰਾ ਕੀਤਾ ਜੋ ਕੁਛ ਵੀ ਆ, ਤੇ ਬੜੇ ਚਲੋ ਫਿਰ ਵੀ ਚੜ੍ਹਦੀ ਕਲਾ ਚ, ਚੜ੍ਹਦੀ ਕਲਾ ਚ।
ਨਹੀਂ, ਕੋਈ ਗੱਲ ਨਹੀਂ, ਚੜ੍ਹਦੀ, ਹਾਂ ਠੀਕ ਆ, ਬਸ ਬਸ ਚੜ੍ਹਦੀ ਕਲਾ ਬਾਕੀ ਕਰ।
ਮਹਾਰਾਜ ਬਚਾਉਣ ਵਾਲਾ।
ਅਗਲੇ ਬੰਨੇ ਬੰਨ੍ਹ ਆ ਕੋਨੇ ਦੇ, ਉੱਥੋਂ ਟੁੱਟ ਗਿਆ।
ਅੱਛਾ,
ਉਹਦੇ ਅਗਲੇ ਬੰਨੇ ਕੋਠੀ ਆ, ਕੋਠੀ ਮੂਧੀ ਕਰ ਦਿੱਤੀ ਆ। ਸਾਰੇ ਇਹ ਘੇਰੇ 'ਚ ਹੀ ਆ ਜਿਹੜਾ ਪਿੰਡ ਸੀ, ਇੱਥੋਂ ਟੁੱਟ ਗਈ, ਇਹਦੇ ਅਗਲੇ ਬੰਨੇ ਟੁੱਟ ਗਈ, ਇੱਥੋਂ ਆਉ ਮਾਸ਼ਲ ਟੁੱਟ ਗਈ, ਇਹਦੇ ਅਗਲੇ ਬੰਨੇ ਜਾ ਕੇ ਸਿੱਧਾ ਬੰਨ ਜਿਹੜਾ ਕੁਮਾਰਪੁਰ ਚੌਂਕੀ ਗਾਂਹ ਘਮਰਾਉਣ ਨਿਕਲ ਜਾਂਦਾ।
ਨਹੀਂ ਗੱਲ ਸੁਣੋ, ਇਧਰੋਂ ਕੋਈ ਰੁਕਾਵਟ ਕੀ ਆਈ ਪਾਣੀ ਨੂੰ ਇੱਧਰ ਜਾਣ ਨੂੰ?
ਹਾਂਜੀ, ਅਗਲੇ ਬੰਨੇ ਬੰਨ ਆ ਜੀ,
ਉਹ ਉਹਨਾਂ ਪਤਾ,
ਇਹ ਆਪਣੇ
ਉਹ ਕਦ ਲਈ ਪਤਾ?
ਉਹ ਜਾਣ ਡਿਆ ਦਰਿਆ ਤੇ ਬੰਨ ਜੀ।
ਦਰਿਆ ਨੂੰ ਪਾਣੀ ਨਹੀਂ ਗਿਆ।
ਨਹੀਂ, ਦਰਿਆ 'ਚ, ਹਾਂ ਦਰਿਆ ਹੈ ਗਾੜੀ।
ਨਹੀਂ ਨਹੀਂ, ਦਰਿਆ ਬੰਨ ਕੇ ਤੋਂ ਆਪਾਂ ਉਧਰ ਨੂੰ ਕਿਉਂ ਕੀਤਾ?
ਨਹੀਂ ਅੱਛਾ, ਤੇ
ਉਹਨੇ ਡੱਕਾ
ਆਹ ਵੀਰ ਜੀ ਜਿੱਥੋਂ ਬੰਨ ਟੁੱਟਾ ਹੈ,
ਫਿਰ ਉਹ ਉੱਥੇ ਟੁੱਟ ਗਿਆ, ਫਿਰ ਉਹ ਜੰਗਲਾਤ ਇੱਥੇ ਛੱਤੀ ਸੌ ਕਿੱਲਾ,
ਪਾਣੀ ਨੂੰ ਅੱਗੋਂ ਰਾਹ ਨਹੀਂ ਲੱਗਾ।
ਸੇਵਾਦਾਰ ਟਰਪੱਲੇ ਤੇ ਪਹੁੰਚ ਗਿਆ ਇੱਥੇ।
ਛੱਤੀ ਸੌ ਕਿੱਲਾ ਜੰਗਲ ਆ, ਫਿਰ ਉੱਥੇ ਟੁੱਟ ਗਈ, ਉਹਦੇ 'ਚ ਵੜ ਗਈ, ਫਿਰ ਅਗਲੇ ਬੰਨੇ ਤੁਸੀਂ ਆ।
ਨਹੀਂ, ਉਹ ਉੱਥੇ ਡੇਰੇ ਦੇ ਰਹਿੰਦੇ।
ਕਿੰਨਾ ਕੁ ਨੁਕਸਾਨ ਹੋਇਆ ਬਾਊ?
ਸਾਡੇ ਦੋ ਕੋਠੇ ਟੁੱਟ ਗਏ ਬਈ।
ਦੋ ਕੋ ਟੁੱਟ ਗਏ।
ਹਾਂਜੀ, ਉਹ ਉੱਥੇ ਤੁਸੀਂ ਸਾਰੀ ਟੁੱਟੀ, ਬਿਸਤਰੇ ਸਭ ਕੁਝ ਭਿੱਜੇ ਪਏ, ਬਾਹਰ ਕੱਢ ਕੇ ਰੱਖਿਆ। ਇਹਨਾਂ ਘਰੇ ਲਾਇਆ ਚਾਚਾ ਮਾਂ ਚਾਚੇ ਘਰੇ ਜ਼ਿਮੀਂਦਾਰਾਂ ਦੇ।
ਆਹ ਵੀਰ ਜੀ ਘੋਨੇਵਾਲ ਦੇ ਡੇਰੇ ਆ, ਇਹ ਸੇਵਾ ਚੱਲ ਰਹੀ ਆ ਟਰਪੱਲੇ ਦੀ ਸੰਗਤਾਂ ਵੱਲੋਂ। ਆ ਜਿਹੜਾ ਸਾਹਮਣੇ ਤੁਸੀਂ ਆ ਰੁੜੀ ਸਾਹਮਣੇ। ਚਲੋ ਹੁਣ ਪਾਣੀ ਦੀ ਰਫ਼ਤਾਰ ਥੋੜ੍ਹੀ ਜਿਹੀ ਘਟ ਗਈ ਆ, ਚਲੋ ਸੁੱਖ ਦਾ ਸਾਹ ਆਇਆ ਲੋਕਾਂ ਨੂੰ, ਝੋਨੇ ਵੀ ਦਿਖਣੇ ਸ਼ੁਰੂ ਹੋ ਗਏ ਇੱਧਰ। ਆ ਬਾਬਾ ਜੀ ਦੇ ਕਹਿਣ ਤੇ ਵੀ ਤਿੰਨ ਦਿਨ ਹੋ ਗਏ ਆ ਪ੍ਰਸ਼ਾਦਾ ਨਹੀਂ ਛਕਿਆ ਕਿਸੇ ਨੇ ਵੀ। ਉਹ ਸਾਹਮਣੇ ਡੇਰੇ ਇੱਥੋਂ ਦੋ ਕਿਲੋਮੀਟਰ ਤੇ, ਤੇ ਸੇਵਾਦਾਰ ਉੱਥੇ ਤੁਰ ਕੇ ਜਾਣ ਡਏ ਆ।
ਇੱਕ ਲੱਖ ਜੜਨਾ ਸਾਰਾ ਖਤਮ ਕੇ
ਪਾਪਾ ਜੀ ਕਹਿ ਰਹੇ ਕਿ ਫਸਲਾਂ ਬਿਲਕੁਲ ਖਤਮ ਹੋ ਗਈਆਂ ਜੀ।
ਕਮਾਦ ਉਹ ਬਚਿਆ ਜਿਹੜਾ ਬਿਲਕੁਲ ਜਿਹੜਾ ਫੱਗਣ ਦਾ ਜਿਹੜਾ ਕਿਤੇ ਬਹੁਤ ਜ਼ਿਆਦਾ ਸਾਈਡ ਤੇ ਹੈ। ਆਪਣ ਕਮਾਦ ਵਿਖਾਲਣਾ ਫੱਗਣ ਦਾ ਲੱਗਾ ਉਹ ਸਾਨੂੰ ਕਹਿੰਦੇ ਜੇ ਝੋਨਾ ਰਹਿੰਦਾ ਉਹ ਗੱਲ ਹੈ। ਜਾਓ ਜਾਓ ਸੜਕ ਤੇ ਖਾਣਾ ਖਾਓ ਜਾ ਕੇ।
ਜਿਹੜੇ ਇਲਾਕੇ 'ਚ ਆਪਾਂ ਜਾ ਰਹੇ ਹਾਂ ਸੇਵਾ ਲੈ ਕੇ, ਤਕਰੀਬਨ ਡੇਢ ਕਿਲੋਮੀਟਰ ਡੇਢ ਕਿਲੋਮੀਟਰ ਦੂਰ ਆ ਜੀ। ਔਰ ਬਜ਼ੁਰਗਾਂ ਦਾ ਕਹਿਣਾ ਵਾ ਕਿ ਬਾਰ ਬਾਰ ਟਰਾਲੀਆਂ ਤੇ ਆ ਕੇ ਰਾਸ਼ਨ ਲੱਭ ਕੇ ਚੱਲ ਜਾਂਦਾ ਵਾ, ਉੱਥੇ ਬਿਲਕੁਲ ਨਹੀਂ ਪਹੁੰਚਦਾ। ਚਲੋ ਸਾਡੇ ਨਾਲ ਅੰਕਲ ਨੇ, ਪਾਣੀ ਦਾ ਫਲੋ ਬਹੁਤ ਤੇਜ਼ ਆ। ਚਲੋ ਫਿਰ ਵੀ ਸਾਡਾ ਮਕਸਦ ਇਹ ਆ ਕਿ ਜੇ ਸੇਵਾ ਕਰਨੀ ਹੈ ਨਾ ਤੇ ਤਨੋਂ ਮਨੋਂ ਕਰੋ, ਦਿਲੋਂ ਕਰੋ। ਡੇਢ ਕਿਲੋਮੀਟਰ ਤੁਰ ਕੇ ਜਾਣਾ ਪੈਣਾ ਜਿਹੜੇ ਪਾਣੀ ਦੇ ਵਿੱਚ ਆਪਾਂ ਨੂੰ ਜਿਹੜਾ ਸਮਾਨ ਉੱਥੇ ਪਹੁੰਚਾਉਣਾ ਜਾ ਕੇ।
ਇਸ ਤੋਂ ਇਸ ਤੋਂ ਪਾਣੀ ਗਾੜੀ ਵੱਧ ਵੀ ਹੈਗਾ।
ਤਕਲੀਫ ਭਰ। ਹੁਣ ਕਿਉਂਕਿ ਜਿਹੜਾ ਮੇਨ ਬੰਨ ਜਿੱਥੋਂ ਟੁੱਟਿਆ, ਉਹ ਸਾਹਮਣਾ ਬੰਨ, ਜੇ ਆਪਣੀ ਵੀਡੀਓ ਜਾਂਦੀ ਹੈ, ਉਹ ਸਾਹਮਣਾ ਬੰਨ ਜਿੱਥੋਂ ਪਾਣੀ ਟੁੱਟਾ ਵਾ।
ਇਹ ਮਾਛੇ ਦੇ ਡੇਰੇ ਆ ਜੀ,
ਇਹ ਬੰਨਾਂ ਨੇ ਕਹਿੰਦੇ ਮਾਰ ਮਾਰੀ ਇਲਾਕੇ ਨੂੰ।
ਮਾਛੇ ਪੰਦਰਾਂ ਸੋਲਾਂ ਡੇਰੇ ਤੇਰਾ ਵੀ ਤਾਂ ਵੱਧ ਕਰਦਾ। ਇੱਥੇ ਇਹਦੇ ਇਹ ਪਿੱਛੇ ਬੰਨ ਤੇ ਰਾਸ ਵਿੱਚ ਬੈਠਾ ਬਹੁਤ ਜ਼ਿਆਦਾ, ਸਾਰੇ ਕਿਸੇ ਕੋਲ ਡੱਬੀ ਬਾਲਣ ਜੋਗੀ ਨਹੀਂ।
ਹੂੰ
ਤੇ ਚੜ ਗਿਆ ਮੀਡੀਆ ਨੇ ਚਾੜ ਦਿੱਤਾ ਝੋਨੇ ਦਾ, ਤੇ ਮਾਲ ਝੋਨੇ ਲਈ ਜਾਂਦੇ ਆ। ਹੋਰ ਬਾਕੀ ਕੋਈ ਗੱਲ ਨਹੀਂ, ਬਾਕੀ ਕਰਨਾ ਤੇ ਪਰਮਾਤਮਾ ਨੇ।
ਜਿਹੜੇ ਵੀ ਸੇਵਾ ਲੈ ਕੇ ਆਉਂਦੇ ਆ, ਉੱਥੋਂ ਦੇ ਵਸਨੀਕਾਂ ਦੇ ਨਾਲ ਗੱਲਬਾਤ ਕਰਕੇ ਕੋਈ ਇਹੋ ਜਿਹਾ ਕੋਈ ਮੈਂਬਰ ਵੇਖ ਕੇ ਜਿਹਨੂੰ ਸਾਰੀ ਜਾਣਕਾਰੀ ਹੋਵੇ, ਜਿੱਥੇ ਰਾਸ਼ਨ ਨਹੀਂ ਪਹੁੰਚਿਆ ਉੱਥੇ ਪਹੁੰਚਾਓ, ਕਿਉਂਕਿ ਰੱਜੇ ਨੂੰ ਰਜਾਉਣ ਦਾ ਕੋਈ ਫਾਇਦਾ ਨਹੀਂ ਆ।
ਉੱਥੇ ਰੱਜੇ ਨੂੰ ਜਾਉ
ਬਾਹਰਲੇ ਪਿੰਡਾਂ ਵਾਲੇ ਆ ਕੇ ਵਾਧੂ ਰਾਸ਼ਨ ਇਕੱਠਾ ਕਰੀ ਜਾਂਦੇ ਆ।
ਅੰਨੇ ਵੀ
ਤੇ ਕਹਿਣ ਦਾ ਇਹਨਾਂ ਦਾ ਕੀ ਮਤਲਬ, ਬਾਕੀ ਹੁਣ ਅੱਗੇ ਪਰਿਵਾਰਾਂ ਨੂੰ ਮਿਲਦੇ ਆ ਜਾ ਕੇ, ਦੇਖਦੇ ਆ ਪਰਿਵਾਰ ਦਾ ਕੀ ਵਿਊ ਆ।
ਕਿੰਨੇ ਕਿਆ ਕਿੰਨੇ ਕੁ ਪਰਿਵਾਰ, ਕਿੰਨੇ ਕੁ ਪਰਿਵਾਰ
ਜਿਹੜੇ ਵੀਰ ਭਰਾ ਆਉਂਦੇ, ਥੋੜਾ ਨੋਟ ਕਰਿਆ ਕਰੋ ਯਾਰ।
ਹਾਂਜੀ
ਬਾਬੇ ਸਮਾਧ ਵਾਲੇ ਨੇ ਤਿੰਨ ਟਰਾਲੀਆਂ ਘੱਲੀਆਂ, ਇੱਕ ਇੱਕ ਕਿਲੋ ਵੀ ਨਹੀਂ ਗਈ ਉੱਥੇ ਚੀਜ਼ ਨਹੀਂ ਆਪਣੇ ਇੱਕ ਕੋਈ।
ਹਾਂਜੀ। ਵਾਹਿਗੁਰੂ
ਪਰਸੋਂ ਤੋਂ ਪਰਸੋਂ ਸ਼ਾਮਾਂ ਪੰਜ ਦਾ ਬੰਨ ਟੁੱਟਾ ਆ, ਇੱਕ ਬੰਦਾ ਨਹੀਂ ਗਿਆ। ਇੱਕ ਆਟੋ ਗਿਆ, ਉਹਦਾ ਭੁੱਲ ਗਿਆ, ਇੱਕ ਗਿਆ, ਉਹ ਇੱਕ ਬੰਦਾ ਲਿਆਇਆ ਕੱਢ ਕੇ, ਬਾਕੀ ਛੱਡ ਆਇਆ ਥੋੜੀ।
ਵਾਹਿਗੁਰੂ।
ਇਹ ਕੋਈ ਨਾ ਉਹ ਆਪਣੇ ਦੇਸ਼ ਲਿਆ ਉੱਥੇ ਦੇ।
ਸੇ ਆਹ ਦਰਿਆ ਵੀਰ ਜੀ ਰਾਵੀ ਦਾ ਬੰਨ, ਤੇ ਆਹ ਮੁੰਡਿਆਂ ਸੇਵਾ ਵੇਖੋ, ਆਹ ਵੇਖੋ ਕੀ ਬਣਿਆ। ਲੋਕਾਂ ਦਾ ਸਭ ਕੁਝ ਰੁੜ ਪੁੜ ਗਿਆ। ਵੇਖੋ ਫਿਰ ਹੀ ਮੁੰਡੇ ਵੇਖੋ ਤੁਸੀਂ ਬੰਨ੍ਹ ਦੇ ਲਾਗੇ ਲਾਗੇ ਸੇਵਾ ਚੱਲਣ ਡਈ ਹੈ। ਇਹ ਟਰਪੱਲਿਆਂ ਦੀ ਟੀਮ। ਕੀ ਬਣਿਆ ਹਾਲ ਆ। ਮੇਰੇ ਤਕਰੀਬਨ ਪੰਦਰਾਂ ਘਰ ਆ ਜਿਹੜੇ ਪਰਸੋਂ ਦੇ ਭੁੱਖੇ ਬੈਠੇ ਆ, ਪਰ ਕੋਈ ਇਹਨਾਂ ਤੱਕ ਨਹੀਂ ਪਹੁੰਚਿਆ। ਆਹੋ ਘਰਾਂ ਦਾ ਕੀ ਬਣਿਆ, ਘਰ ਢੱਠ ਗਏ। ਵਾਹਿਗੁਰੂ।
ਦਾਣੇ ਵੀ ਵਿੱਚੇ ਨੇ, ਉਹ ਵੀ ਨਹੀਂ ਕੱਢੇਗਾ।
ਹਾਂਜੀ ਬਾਬਾ ਜੀ, ਕੀ ਆਖਣ ਦੇ?
ਭੜੋਲਾ ਕਣਕ ਦਾ ਭਰਿਆ,
ਲੱਗ ਗਿਆ ਬਾਬਾ ਜੀ। ਹਾਂਜੀ।
ਇੱਕ ਭੜੋਲਾ ਕਣਕ ਦਾ ਭਰਿਆ, ਝੋਨਾ ਵਾ, ਲੀੜਾ ਕੱਪੜਾ ਸਭ ਕੁਝ ਰੁੜ ਗਿਆ।
ਵਾਹਿਗੁਰੂ ਵਾਹਿ।
ਆਹ ਪੇਟੀ ਵੀ ਆ ਟੁੱਟੀ ਪਈ ਕੱਢੀ, ਸਭ ਕੋਈ ਰੁੜ ਗਿਆ ਜਾਨੀ।
ਆ ਘਰ ਵੀ ਸਾਰਾ ਤੁਹਾਡਾ ਹੀ ਰੁੜ ਗਿਆ।
ਆ ਸਾਰਾ ਤਿੰਨ ਕਮਰੇ ਹੀ ਇਕੱਠੇ ਹੀ ਆ, ਬਾਰੀ ਵੀ ਟੁੱਟ ਗਈ ਇੱਕ ਵੱਡੀ ਮੁੰਡੇ ਦੀ ਦਾਜ ਦੀ।
ਵਾਹਿ ਵਾਹਿਗੁਰੂ ਵਾਹਿਗੁਰੂ।
ਅਜੇ ਥੋੜਾ ਚਿਰ ਹੋਇਆ ਵਿਆਹ ਹੋਏ ਨੂੰ।
ਕੋਈ ਨਹੀਂ, ਕਰਾਂਗੇ ਮਦਦ ਤੁਹਾਡੀ।
ਤੇ ਉਹ ਉਹ ਉੱਥੇ ਬ- ਉੱਥੇ ਨਾ ਚੜਤੇ ਵਾਲੇ ਨੂੰ ਬੋਲਣ ਲੱਗਣ ਡਈਆਂ, ਉਹ ਤੇ ਠੀਕ ਨਹੀਂ ਗਾ।
ਠੀਕ ਹੈ,
ਤੇ ਉਹ ਛੋਟਾ ਮੁੰਡਾ ਜਿਹੜਾ ਨਾ ਉਹ ਅੱਗੇ ਆ, ਉਹ ਜਿਹੜਾ ਉਹਦੇ ਨਾਲ ਤੇ ਨਾਲ ਦੋ ਗੁੱਡੀਆਂ ਨੇ ਤੇ ਨਾਲ ਇੱਕ ਮਾਤਾ ਹੈ।
ਠੀਕ ਹੈ ਜੀ। ਕੋਈ ਨਹੀਂ, ਜ਼ਰੂਰ ਕਰਾਵਾਂਗੇ ਸੇਵਾ।
ਹਾਂਜੀ, ਇਹ ਜਿੰਨੀ ਮਦਦ ਹੁੰਦੀ ਤੁਸੀਂ ਤੁਹਾਨੂੰ ਮਹਾਰਾਜ ਜਾਰੀ ਜਾਰੀ ਤੁਹਾਨੂੰ ਮਹਾਰਾਜ ਪਾਵਰ ਦੇਗਾ ਸੱਚੇ ਪਾਤਸ਼ਾਹ, ਜਿੰਨੀ ਮਦਦ ਕਰੋ।
ਹਾਂ, ਉਨੀ ਮਹਾਰਾਜ ਚੜਾਈ ਕਰੇਗਾ ਤੁਹਾਡੀ।
ਵੀਰ ਜੀ, ਇੱਕ ਗੱਲ ਸੋਚਣ ਵਾਲੀ ਆ, ਬਾਬੇ ਦੀ ਗੱਲ ਸੁਣਿਓ ਪਹਿਲਾਂ।
ਹਾਂਜੀ।
ਜਿਹੜਾ ਹਰਦੋਵਾਲ ਸਾਈਡ, ਟਰਪੱਲਾ ਸਾਈਡ, ਉਹ ਪਾਣੀ ਚੜ੍ਹਦੇ ਨੂੰ ਜਾਣ ਡਿਆ।
ਅੱਛਾ।
ਇਹ ਪਾਣੀ ਕਿੱਧਰ ਨੂੰ ਜਾਣ ਡਿਆ?
ਇਹ ਇੱਧਰ ਲੈਂਦੇ
ਇਹ ਪਾਣੀ ਲਹਿੰਦੇ ਨੂੰ ਜਾਣ ਡਿਆ। ਕੁਦਰਤ ਦੇ ਰੰਗ ਵੇਖੋ, ਆਹ ਪਾਣੀ ਲਹਿੰਦੇ ਨੂੰ, ਆਹ ਲਹਿੰਦੇ ਨੂੰ, ਤੇ ਉਧਰਲਾ ਚੜ੍ਹਦੇ ਨੂੰ।
ਆ ਲੈਂਦੇ ਨੂੰ ਹਾਂਜੀ।
ਆਹ ਤੁਸੀਂ ਬੰਨ ਹੈ ਵੀਰ ਜੀ, ਆਹ ਵੇਖੋ ਉਹਦੇ ਤੁਸੀਂ ਬੰਨ ਜਿੱਥੇ ਆਪਾਂ ਖਲੋਤੇ ਆ ਵਕਤ।
ਹਾਂਜੀ, ਇਹ ਲੈਂਦੇ ਨਹੀਂ ਜਾਣਦੇ।
ਇਹ ਪਾਣੀ ਲਹਿੰਦੇ ਨੂੰ ਜਾਣ ਡਿਆ।
ਹਾਂਜੀ, ਤੇ ਕੋਠਾ ਬੜਲਾ ਹੀ ਸਭ ਕੋ ਰੋਡ ਗਿਆ।
ਇਹ ਜਿੱਦਾਂ ਦਾ ਜਿੱਦਾਂ ਦਾ ਹੜ੍ਹ ਆਇਆ ਉਦੋਂ ਦਾ ਲਹਿੰਦੇ ਨੂੰ ਜਾਣ ਡਿਆ।
ਹਾਂਜੀ, ਉਦਣ ਦਾ ਉਦਣ ਦਾ ਹੀ ਇਸ ਤਰ੍ਹਾਂ ਹੀ ਚੱਲਣ ਦੇ।
ਵਾਹਿਗੁਰੂ।
ਆਓ ਜਾਓ ਵੀ ਜਾਓ।
ਦੋਵਾਂ ਦਾ ਆਪਣਾ ਨਹੀਂ, ਹਾਂਜੀ, ਦੋਵਾਂ ਜੀਆਂ ਦਾ ਹੀ।
ਪਤਾ ਜੋ ਬੜੀ ਮੁਸ਼ਕਲ ਨਾਲ ਸਮਾਨ ਪਹੁੰਚਾਇਆ ਜੇ, ਪਾਣੀ ਹੈਗਾ ਵਾ ਜੋ ਸਰ।
ਬ੍ਰੈਡ ਦੇ ਦਿਓ। ਆਹੋ,
ਦੁੱਧ ਹੈਗਾ ਵੀਰ, ਦੁੱਧ ਹੈਗਾ ਵਾ ਵੀਰ ਦਾ। ਠੀਕ ਆ ਵੀਰ ਜੀ। ਬਾਕੀ ਆ ਵੀਰ ਜੀ
ਚੱਲ ਹੁਣ ਬਸ ਉਹ ਹਟ ਜੂ, ਸਾਰੇ ਰਾਤ ਸਿੱਖ ਮੁੱਕ ਗਏ।
ਇੰਨੇ ਜਗ੍ਹਾ ਤੇ ਸੇਵਾ ਕਰਨੀ ਸੌਖੀ ਨਹੀਂ ਹੈਗੀ, ਪਰ ਫਿਰ ਵੀ ਨੌਜਵਾਨ ਡਏ ਆ। ਸਾਹਮਣੇ ਤੁਸੀਂ ਬੰਨ ਟੁੱਟਾ ਵੇਖੋ, ਜਿਹਨੇ ਸਾਰਾ ਇਲਾਕਾ ਡੋਬਿਆ। ਆਹ ਵੇਖੋ,
ਇੱਥੇ ਮੁੱਢ ਜੇ ਧਿਆਨ ਆਇਓ ਸਾਰੇ ਮੇਰੇ।
ਵਾਹਿਗੁਰੂ ਵਾਹਿਗੁਰੂ। ਧਿਆਨ ਨਾਲ ਪੁੱਤ, ਧਿਆਨ ਨਾਲ। ਸਾਹਮਣੇ ਜਿੱਥੋਂ ਬੰਨ ਟੁੱਟਾ ਵੇਖੋ, ਤੇ ਆਹ ਦੋ ਤਿੰਨ ਘਰ ਉਦਣ ਦੇ ਭੁੱਖੇ ਧਿਆਏ ਸੇਵਾ।
ਭਾਈ ਆ ਧਿਆਨ ਨਾਲ, ਇੱਕ ਹੱਥ ਫੜ ਲਓ ਲਾਡੀ, ਹੱਥ ਫੜ ਲੈ ਨਿਆਣੇ ਦੇ ਯਾਰ।
ਧਿਆਨ ਨਾਲ, ਧਿਆਨ ਨਾਲ ਮੇਰੇ ਬਹੁ, ਪਾਣੀ ਤੇਜ਼।
ਆ ਸਾਹਮਣੇ ਉਹ ਬੰਨ ਟੁੱਟਾ ਵੇਖੋ, ਤੇ ਫਿਰ ਵੀ ਵੇਖੋ ਹੌਸਲੇ ਮੁੰਡਿਆਂ ਦੇ। ਹਾਂਜੀ।
ਘਰਾਂ 'ਚ ਬਹਿ ਕੇ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਹੁੰਦੀਆਂ। ਇੱਧਰ ਵੇਖ ਲਓ, ਪਾਣੀ ਕਹਿੰਦਾ ਪੁੱਟ ਪੁੱਟ ਕੇ ਮਾਰੂੰਗਾ, ਛੱਡਣਾ ਨਹੀਂ ਕੁਝ ਵੀ। ਇਹ ਗੱਲ ਆ।
ਗੱਲਾਂ ਨਾਲ ਤੇ ਲੋਕੀ ਚਾਚਾ ਤਾਰੇ ਵੀ ਤੋੜ ਲੈਂਦੇ, ਮਜ਼ਾ ਤਾਂ ਜੇ ਕੋਈ ਕਰਕੇ ਵਿਖਾਏ।
ਬਸ ਬਸ, ਗਰਾਊਂਡ ਲੈਵਲ ਤੇ ਆਉਣਾ ਪੈਂਦਾ ਵੀਰ, ਫੇਰ ਆ ਕੇ ਕੰਮ ਹੁੰਦੇ ਆ। ਬਾਕੀ ਚਲੋ ਮਾਣ ਦੀ ਹੰਕਾਰ ਨਹੀਂ, ਪ੍ਰਮਾਤਮਾ ਜਿਹਨੂੰ ਸੇਵਾ ਦੇਵੇ।
ਗੱਲਾਂ ਉਸਤਾਦ ਸਾਰੇ ਕਰ ਲੈਂਦੇ ਆ, ਮਜ਼ਾ ਤਾਂ ਜੇ ਕੋਈ ਮੈਦਾਨ ਚ ਉਤਰੇ।
ਆ ਕਰ ਗੱਲ, ਆਏ ਮੇਰਾ ਭਤੀਜਾ ਗੱਜਦਾ ਹੀ ਪੂਰਾ।